ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਮੈਂ ਜਿਸ ਵਿਸ਼ੇ ਤੇ ਬੋਲਣ ਜਾ ਰਿਹਾ ਹੈਗਾ, ਉਹ ਅੱਜ ਵਿਸ਼ਾ ਇਕੱਲੇ ਆਪਣੇ ਪੰਜਾਬ ਦਾ ਨਹੀਂਗਾ, ਉਹ ਵਿਸ਼ਾ ਸਾਰੇ ਸੰਸਾਰ ਦਾ ਹੀ ਹੈ, ਜਿਹੜਾ ਮਸਲਾ ਸਾਰੀ ਦੁਨੀਆ ਤੇ ਆਉਣ ਵਾਲਾ ਹੈਗਾ। ਅਸੀਂ ਜਾਣਦੇ ਹਾਂ ਕਿ ਜਿਹੜੀ ਟੈਕਨੋਲੋਜੀ ਉਹ ਦਿਨੋਂ ਦਿਨ ਤਰੱਕੀ ਕਰਦੀ ਜਾ ਰਹੀ ਹੈ ਤੇ ਉਸ ਦੀ ਤਰੱਕੀ ਦੇ ਨਾਲ ਨਾਲ ਸਾਡੀ ਜ਼ਿੰਦਗੀ ਤੰਗ ਹੁੰਦੀ ਜਾ ਰਹੀ ਹੈ। ਜਿੰਨੀ ਉਹ ਤਰੱਕੀ ਕਰਦੀ ਹੈ, ਅਸੀਂ ਤੰਗ ਹੁੰਦੇ ਜਾ ਰਹੇ ਹਾਂ। AI ਤੱਕ ਮਸਲਾ ਆ ਗਿਆ ਸੀਗਾ, ਸ਼ਾਇਦ ਗੱਲ ਜ਼ਿਆਦਾ ਨਾ ਵੱਧਦੀ। ਹੁਣ ਇਹਦੋਂ ਅੱਗੇ ਜਿਹੜਾ ਮਸਲਾ ਆ ਰਿਹਾ ਹੈਗਾ, ਉਹ ਹੈਗਾ AIG, ਜਿਵੇਂ ਉਹਨੂੰ ਕਹਿੰਦੇ ਹੈਗੇ ਆ ਜਨਰਲ ਆਰਟੀਫਿਸ਼ਲ ਇੰਟੈਲੀਜੈਂਟ, GIA, ਹਾਂ, GIA, general artificial intelligence. ਜਿਹੜੀ AI ਸੀਗੀ, ਉਹਦੇ ਚ 80% ਲੋਕ ਕੰਮ ਕਰਦੇ ਆ ਤੇ 20% AI ਕੰਮ ਕਰਦੀ ਆ, ਵੱਡੇ ਲੈਵਲ ਦੀਆਂ ਜਿਹੜੀਆਂ ਜੌਬਸ ਹੈਗੀਆਂ। ਤੇ ਹੁਣ ਜਿਹੜੀ ਅਗਲਾ ਇਹਨਾਂ ਦਾ ਆ ਰਿਹਾ ਹੈਗਾ ਜਨਰਲ ਆਰਟੀਫਿਸ਼ਲ ਇੰਟੈਲੀਜੈਂਸ ਹੈ ਜਿਹੜੀ, ਉਹਦੇ ਚ 20% ਬੰਦੇ ਕੰਮ ਕਰਨਗੇ ਤੇ 80% ਮਸ਼ੀਨ ਕੰਮ ਕਰੂਗੀ। ਤੇ ਇਹਦੇ ਵਿੱਚ ਜਿਹੜੀਆਂ ਨੌਕਰੀਆਂ ਜਾਣਗੀਆਂ, ਵੱਡੇ ਵੱਡੇ ਜਿਹੜੇ ਜਿਵੇਂ ਆਪਾਂ ਕਹਿ ਦਿਓ ਪ੍ਰੋਗਰਾਮਰ ਆ, ਕੰਪਿਊਟਰ ਪ੍ਰੋਗਰਾਮਿੰਗ ਦਾ ਕੰਮ ਕਰਦੇ ਆ, ਜਾਂ ਜਿਹੜੇ IT ਦੇ ਵਿੱਚ, IT sector ਦੇ ਵਿੱਚ ਕੰਮ ਕਰਦੇ ਆ, ਡਾਕਟਰ ਹੈ, ਮਾਸਟਰ, ਟੀਚਰ ਨੇ, ਜਾਂ ਜਿਹੜੇ CEOs ਹੈ, ਮੈਨੇਜਰਸ ਹੈ, ਅਕਾਊਂਟੈਂਟ ਹੈ, ਇਹ ਜਿਹੇ ਜਿਹੜੇ ਕੰਪਿਊਟਰ ਦੇ ਨਾਲ ਜਾਂ ਕੰਟਰੋਲ ਦੇ ਉੱਤੇ ਹੁੰਦੀਆਂ ਹੈਗੀਆਂ, ਉਹਦੇ ਚ ਸਾਰਾ ਕੁਛ ਇਹ ਨੇ, ਜਿਹੜੀ GIA ਆ, ਉਹ ਕੰਮ ਕਰੂਗੀ। ਤੇ ਡਰਾਈਵਰ ਵੀ ਵਿੱਚ ਇਹਦੇ ਆਉਂਦੇ ਹੈਗੇ ਆ, ਡਿਜ਼ਾਈਨਰ ਵੀ ਇਹਦੇ ਵਿੱਚ ਆਉਂਦੇ ਹੈਗੇ ਆ, ਜਿਹੜੇ ਚੀਜ਼ਾਂ ਡਿਜ਼ਾਈਨ ਕਰਦੇ ਹੈਗੇ ਆ। ਤੇ ਬਹੁਤ ਵੱਡੇ ਲੈਵਲ ਤੇ ਆ। ਖੇਤੀ ਵੀ ਇਹਦੇ ਵਿੱਚ ਆਉਂਦੀ ਹੈਗੀ ਆ, ਵੱਡੇ ਲੈਵਲ ਤੇ, ਕਾਰਪੋਰੇਟ ਲੈਵਲ ਤੇ ਖੇਤੀ ਵੀ ਇਹਦੇ ਵਿੱਚ ਆਉਂਦੀ ਹੈਗੀ ਆ, ਜਿਹਦੇ ਵਿੱਚ ਖੇਤਾਂ ਦੇ ਵਿੱਚ ਬਹੁਤ ਕੰਮ ਘਟ ਜਾਣਾ ਹੈਗਾ। ਤੇ ਜਿਹੜਾ ਆਉਣ ਵਾਲਾ ਖਤਰਾ ਇਹ ਆ ਵੀ ਜੇ ਮੰਨ ਲਓ ਇਹਨਾਂ ਸ਼ਹਿਰਾਂ ਦੇ ਵਿੱਚ ਜਾਂ ਇਹ ਵੱਡੇ ਦੇਸ਼ਾਂ, ਡਿਵੈਲਪ ਦੇਸ਼ਾਂ ਦੇ ਵਿੱਚ ਇਹ ਮਸਲਾ ਹੁੰਦਾ, ਤੇ ਇੱਥੇ ਉਹਨਾਂ ਦੇ ਆਪਣੇ ਲੋਕ 80% ਬੇਰੁਜ਼ਗਾਰ ਉਹਨਾਂ ਦੇ ਆਪਣੇ ਲੋਕ ਹੋ ਜਾਣੇ ਆ, ਤੇ ਬਾਹਰਲਿਆਂ ਨੂੰ ਕੀ ਕਰਨਗੇ? ਇਸੇ ਕਰਕੇ ਅਮਰੀਕਾ ਚੋਂ, ਇੰਗਲੈਂਡ, ਸਾਰੇ ਪਾਸਿਓਂ ਫੋਰਨਰਾਂ ਨੂੰ ਸਟਾਪ ਲਾ ਦਿੱਤਾ, ਇੱਕਦਮ ਸਟਾਪ ਲੱਗਿਆ ਇਹ, ਪਹਿਲਾਂ ਨਹੀਂ, ਇੱਕਦਮ ਲੱਗਿਆ ਹੈਗਾ। ਅੱਜ ਤੋਂ 2-3 ਸਾਲ ਪਹਿਲਾਂ ਇਹਨਾਂ ਨੂੰ ਹੋਣਾ ਵੀ ਸ਼ਾਇਦ ਹਜੇ ਕੰਮ ਲਾਗੂ ਨਹੀਂ ਕਰ ਸਕਦੇ, ਤੇ ਇਹਨਾਂ ਨੇ ਉਹ ਚੀਜ਼ ਜਿਹੜੀ ਸੀ ਪਰਫੈਕਟ ਕਰ ਲਈ ਓਨੇ ਦੇ ਚਿਰ ਦੇ ਵਿੱਚ, ਤੇ ਹੁਣ ਹਰ ਪਾਸਿਓਂ ਫੁੱਲ ਸਟਾਪ ਲਾ ਤੇ ਇਹਨਾਂ ਨੇ।
ਪਹਿਲਾਂ ਇਹਨਾਂ ਨੂੰ ਲੋੜ ਸੀ, ਹੁਣ ਇਹਨਾਂ ਨੂੰ ਲੋੜ ਨਹੀਂ ਗੀ। ਤੇ ਉਸ ਭੁੱਖਮਰੀ ਦੇ ਵਿੱਚ ਅਸੀਂ ਵੀ ਆਵਾਂਗੇ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਹਾਂ। ਚਲ ਆਪਾਂ ਸਾਰੇ ਜ਼ਿਮੀਂਦਾਰਾਂ ਦੇ ਧੀਆਂ ਪੁੱਤ ਹਾਂ, ਜ਼ਿਮੀਂਦਾਰ ਘਰਾਣਿਆਂ ਦੇ ਨਾਲ ਸੰਬੰਧ ਰੱਖਦੇ ਹਾਂ, ਸ਼ਾਇਦ ਹੋ ਸਕਦਾ ਆਪਾਂ ਸੈਟਲ ਹੋ ਜਾਈਏ। ਪਰ ਪ੍ਰੋਬਲਮ ਉਹਨਾਂ ਲੋਕਾਂ ਨੂੰ ਆਉਣੀ ਹੈ ਜਿਨ੍ਹਾਂ ਦੀਆਂ 5-10 ਪੀੜ੍ਹੀਆਂ ਸ਼ਹਿਰਾਂ ਦੇ ਵਿੱਚ ਰਹਿ ਰਹੀਆਂ ਤੇ ਉਹਨਾਂ ਨੂੰ ਖੇਤੀ ਦਾ ਊੜਾ ਆੜਾ ਵੀ ਨਹੀਂ ਆਉਂਦਾ ਗਾ। ਤੇ ਮੈਂ ਕੈਨੇਡਾ ਸਰਕਾਰ ਨੂੰ ਹੁਣ ਥੋੜ੍ਹੇ ਦਿਨ ਹੋ ਗਏ ਮੈਂ ਈਮੇਲ ਭੇਜੀ ਆ, ਤੇ ਉਸ ਈਮੇਲ ਦੇ ਵਿੱਚ ਇਹੀ ਲਿਖਿਆ ਸੀ ਵੀ ਆਉਣ ਵਾਲਾ ਭਵਿੱਖ ਜਿਹੜਾ ਇਸ ਤਰ੍ਹਾਂ ਦਾ ਹੋਊਗਾ। ਤੁਸੀਂ ਇੱਕ ਹੋ ਸਕਦਾ ਸਿਸਟਮ, ਜਿੰਨੇ ਸਿਸਟਮ ਇਹਨਾਂ ਨੇ ਕਰੋਨਾ ਦੇ ਵਿੱਚ ਸਾਨੂੰ ਘਰਾਂ 'ਚ ਬਹਾ ਕੇ ਦੇਖ ਲਿਆ ਵੀ ਲੋਕ ਕਿਵੇਂ ਸਰਵਾਈਵ ਕਰਦੇ ਆ, ਹੋ ਸਕਦਾ 1000 2000 ਇਹ ਡਾਲਰ ਜਾਂ ਦੇ ਦਿਆ ਕਰਨ ਬੰਦਿਆਂ ਨੂੰ ਵੀ ਤੁਸੀਂ ਆਪਦਾ ਰੋਟੀ ਪਾਣੀ ਖਾਈ ਚੱਲੋ, ਹੈ ਨਾ, ਕੁਛ ਚਿਰ ਵਾਸਤੇ ਟੈਂਪਰੇਰੀ ਸੋਲੂਸ਼ਨ। ਤੇ ਮੈਂ ਕਿਹਾ ਉਹ ਟੈਂਪਰੇਰੀ ਸੋਲੂਸ਼ਨ ਹੈ, ਜਿਹੜਾ ਪੈਸੇ ਦੀ ਗੇਮ ਤਾਂ ਖਤਮ ਹੀ ਹੋ ਜਾਣੀ ਹੈ। ਕਾਰਪੋਰੇਟ ਜੇ ਕੁਛ ਬਣਾ ਰਿਹਾ ਤੇ ਉਹ ਲੋਕ ਖਰੀਦਦੇ ਆ, ਤੇ ਜੇ ਲੋਕਾਂ ਕੋਲੇ ਪੈਸਾ ਨਾ ਹੋਏ ਤੇ ਖਰੀਦੂ ਕੌਣ ਉਹਨਾਂ ਦਾ? ਉਹ ਇਹਨਾਂ ਨੂੰ ਹੀ ਪਤਾ ਕਿ ਪੈਸਾ ਦੇ ਕੇ ਉਸ ਚੀਜ਼ ਨੂੰ ਲਗਾਤਾਰ ਚਲਾਉਣਾ ਟੈਂਪਰੇਰੀ ਸੋਲੂਸ਼ਨ ਹੈ। ਤੇ ਮੇਰਾ ਕਾਰਪੋਰੇਟਰਾਂ ਦੇ ਨਾਲ ਕੋਈ ਅਟੈਂਸ਼ਨ ਨਹੀਂ, ਉਹਨਾਂ ਦਾ ਮਾਲ ਵਿਕੇ ਜਾਂ ਨਾ ਵਿਕੇ। ਤੇ ਮੇਰੀ ਅਟੈਂਸ਼ਨ ਹੈ ਵੇ ਕਿ ਮੰਨ ਲਓ ਜੇ ਕ੍ਰਾਈਸਿਸ ਇੱਕਦਮ ਆਉਂਦਾ ਤੇ ਲੋਕਾਂ ਦਾ ਕੀ ਬਣੂਗਾ? ਲੋਕ ਭੁੱਖਮਰੀ ਦੀ ਹਾਲਾਤ ਦੇ ਵਿੱਚ ਲੁੱਟਣ ਖੋਹਣ ਨੂੰ ਪੈ ਜਾਣੇ। ਉਹਨਾਂ ਨੇ ਜਿਹੜੇ ਸਟੋਰਸ ਹੈ ਜਿਨ੍ਹਾਂ ਤੇ ਅਸੀਂ ਖਾਣਾ ਪਾਣੀ ਲੈ ਕੇ ਆਉਣਾ, ਇਹਨਾਂ ਨੂੰ ਲੁੱਟਣ ਪੈ ਜਾਣਾ ਹੈਗਾ, ਇਹਨਾਂ ਨੂੰ ਲੁੱਟਣਾ ਸ਼ੁਰੂ ਕਰ ਦੇਣਾ। ਫਿਰ ਅਮੀਰਾਂ ਨੂੰ ਲੁੱਟਣਾ ਸ਼ੁਰੂ ਕਰ ਦੇਣਾ ਜਿਨ੍ਹਾਂ ਕੋਲ ਪੈਸਾ, ਜਿੱਥੇ ਖਾਣੇ ਦਾ ਭੰਡਾਰ ਉਹਨੂੰ ਲੁੱਟਣਾ ਸ਼ੁਰੂ ਕਰ ਦੇਣਾ। ਤੇ ਇਸ ਵੱਡੇ ਮਸਲੇ ਤੋਂ ਬਚਣ ਵਾਸਤੇ ਇੱਕੋ ਹੀ ਤਰੀਕਾ, ਸਰਕਾਰਾਂ ਲੋਕਾਂ ਨੂੰ ਟ੍ਰੇਨ ਕਰਨ ਖੇਤੀ ਕਿਵੇਂ ਹੁੰਦੀ ਹੈ, ਜਿਹੜੇ ਲੋਕ ਸ਼ਹਿਰਾਂ 'ਚ ਰਹਿੰਦੇ ਆ, ਤੇ ਜਿਹੜੇ ਲੋਕ ਖੇਤੀ ਕਰਨ ਜਾਣਦੇ ਆ, ਤੇ ਉਹ ਇਹ ਗੱਲ ਦਿਲ ਦੇ ਵਿੱਚ ਰੱਖਣ ਕਿ ਇੰਡੀਆ ਦੇ ਵਿੱਚ ਘੱਟੋ ਘੱਟ 2.5-3 ਕਿੱਲੇ ਇੱਕ ਪਰਿਵਾਰ ਨੂੰ, ਮੀਆਂ ਬੀਵੀ ਤੇ ਉਹਦੇ ਬੱਚਿਆਂ ਨੂੰ 2.5-3 ਕਿੱਲੇ ਹੋਣੇ ਚਾਹੀਦੇ ਆ। ਤੇ ਦੂਜਾ ਜਿਹੜਾ ਇਹ ਦੇਸ਼ ਹੈ ਜਿਵੇਂ ਕੈਨੇਡਾ ਦੇ ਵਿੱਚ, ਇੱਥੇ ਘੱਟੋ ਘੱਟ 25 ਕਿੱਲੇ 30 ਕਿੱਲੇ ਹੋਣਗੇ ਤੁਹਾਡੇ ਕੋਲੇ, ਤੇ ਤੁਸੀਂ ਆਪਣਾ ਇੱਕ ਪਰਿਵਾਰ ਵਧੀਆ ਸੌਖੇ ਤਰੀਕੇ ਨਾਲ ਘਰੇ ਸਾਰਾ ਕੁਝ ਪੈਦਾ ਕਰਕੇ ਪਾਲ ਸਕਦੇ ਹੋ। ਤੇ ਉਸੇ ਤਰੀਕੇ ਨਾਲ ਜਿਹੜੇ ਪੁਰਾਣੇ, ਮੰਨ ਲਓ ਕਾਰਪੋਰੇਟਰ ਨੇ ਤਾਂ ਤੁਹਾਨੂੰ ਪੈਸਿਆਂ ਨੂੰ ਚੀਜ਼ ਵੇਚਣੀ ਆ, ਜੇ ਤੁਹਾਡੇ ਕੋਲ ਪੈਸੇ ਨਾ ਹੋਣਗੇ ਤੇ ਉਹ ਤੇਲ ਸਾਰਾ ਕੁਝ ਕਿਵੇਂ ਖਰੀਦੋਗੇ? ਉਹਦੇ ਵਾਸਤੇ ਤੁਹਾਨੂੰ ਸਾਰੇ ਜਿਹੜੇ ਸੋਰਸਸ ਪਹਿਲਾਂ ਆਫ ਗ੍ਰਿਡ ਤਿਆਰ ਕਰਕੇ ਰੱਖੋ ਆਪਣੇ। ਆਫ ਗ੍ਰਿਡ ਮਤਲਬ ਤੁਸੀਂ ਕਿਸੇ ਦੇ ਨਾਲ ਜੁੜੇ ਨਹੀਂ, ਆਪਣੇ ਆਪ ਸਾਰਾ ਕੁਝ ਪੈਦਾ ਕਰਦੇ ਹੋ। ਪਸ਼ੂ ਆ ਤੁਹਾਡੇ, ਗੈਸ ਪੈਦਾ ਕਰ ਸਕਦੇ ਆ, ਜਿਹੜੀ ਆਪਾਂ ਗੈਸ ਦਾ ਮਤਲਬ ਜਿਹੜੀ ਕੁਕਿੰਗ ਗੈਸ ਹੁੰਦੀ ਹੈ ਉਹ ਰੈਡੀ ਰੱਖੋ, ਬਿਜਲੀ ਸੋਲਰ ਸਿਸਟਮ ਰੱਖੋ ਆਪਦੇ ਕੋਲੇ, ਤੇ ਛੋਟੇ ਮੋਟੀ ਮਸ਼ੀਨਰੀ ਜਿਹੜੀ ਹੈਗੀ ਉਹ ਕਨਵਰਟ ਕਰ ਲਓ, ਇਲੈਕਟ੍ਰੀਕਲ ਕਨਵਰਟ ਹੋ ਜਾਂਦੀਆਂ। ਸਿੱਖਣਾ ਪੈਣਾ ਸਾਰਾ, ਸਕਿੱਲ ਸਿੱਖਣਾ ਪੈਣਾ। ਜਿਹੜੇ ਲੋਕ ਸਕਿੱਲ ਆ ਉਹ ਇਹਨਾਂ ਚੀਜ਼ਾਂ ਨੂੰ ਪ੍ਰਪੇਅਰ ਕਰਕੇ ਰੱਖਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੀਆਂ ਸਕਿੱਲ ਲੋਕਾਂ ਦੇ ਵਿੱਚ ਹੋਣਗੀਆਂ। ਜੇ ਮੰਨ ਲਓ ਬਾਜ਼ਾਰ ਫੇਲ ਹੁੰਦਾ ਤੇ ਤਬਾਦਲਾ ਹੋਇਆ ਕਰੂ ਚੀਜ਼ਾਂ ਦਾ, ਇਹਦੇ ਵੱਟੇ ਆਹ ਤੇ ਇਹਦੇ ਵੱਟੇ ਆਹ। ਜਿਵੇਂ ਮੇਰੇ ਪਿੰਡ ਦੇ ਵਿੱਚ ਅੱਗੇ ਹਰ ਇੱਕ ਕੰਮ ਕਰਨ ਵਾਲਾ ਟੈਕਨੀਕਲ ਬੰਦੇ, ਤੇ ਸਾਰੇ ਟੈਕਨੀਕਲ ਹੀ ਹੁੰਦੇ ਆ, ਜ਼ਿਮੀਂਦਾਰ ਵੀ ਸਕਿਲਡ ਪੀਪਲ ਲੋਕ ਹੁੰਦੇ ਆ ਜਿਹੜੇ ਜ਼ਿਮੀਂਦਾਰ ਹੁੰਦੇ ਆ, ਸਾਰੇ ਤਰ੍ਹਾਂ ਦੇ ਸਕਿਲਡ ਲੋਕ ਰਹਿੰਦੇ, ਜੁਲਾਹੇ, ਤਰਖਾਣ, ਨਾਈ, ਉਹ ਸਾਰੇ ਆਪੇ ਆਪਣੇ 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 ਕੰਮ ਕਰਦੇ ਸੀ ਤੇ ਉਹਦੇ ਬਦਲੇ 'ਚ ਇੱਕ ਦੂਜੇ ਨਾਲ ਤਬਾਦਲੇ ਕਰਦੇ ਸੀਗੇ। ਅੱਗੇ ਅਸੀਂ ਸੇਪੀ ਕਹਿੰਦੇ ਹੁੰਦੇ ਸੀਗੇ। ਇੱਦਾਂ ਦਾ ਸਿਸਟਮ ਸ਼ੁਰੂ ਹੋ ਜਾਵੇ ਤੇ ਵਧੀਆ, ਉਹ ਵਧੀਆ ਸੀਗਾ, ਮੈਂ ਕਹਿੰਦਾ ਬਾਹਲਾ ਵਧੀਆ ਸੀ ਅੱਜ ਵਾਲੇ ਨਾਲੋਂ। ਜਿਹੜੀ ਆ ਦੌੜ ਆ ਨਾ ਜਿਹੜੀ ਅਸੀਂ ਇੱਕ ਦੂਜੇ ਤੋਂ, ਪੈਸਾ ਮੇਰੇ ਕੋਲ ਆ ਗਿਆ, ਮੈਨੂੰ ਕਿਸੇ ਦੀ ਲੋੜ ਨਹੀਂ, ਤੇ ਪਿੰਡਾਂ ਦੇ ਵਿੱਚ ਉਹ ਸਾਰੇ ਸਕਿਲਡ ਬੰਦੇ ਵਿਚਾਰੇ, ਉਹਨਾਂ ਦੀਆਂ ਦੁਕਾਨਾਂ ਬੰਦ ਹੋਈਆਂ ਪਈਆਂ, ਉਹਦਾ ਦੁੱਖ ਆ, ਕਿਉਂਕਿ ਤੁਸੀਂ ਇੱਕ ਕਾਰਪੋਰੇਟ ਨੂੰ, ਵੱਡੇ ਘਰਾਣਿਆਂ ਨੂੰ, ਉਹਨਾਂ ਨੂੰ ਫਾਇਦਾ ਪਹੁੰਚਾਉਣ ਲੱਗ ਗਏ ਆ। ਤੇ ਇਹ ਆ ਜਾਣਾ ਹੁਣ ਸਮਾਂ, ਛੇਤੀ ਆ ਜਾਣਾ, ਤੇ ਉਹਦੇ ਵਾਸਤੇ ਪ੍ਰਪੇਅਰ ਹੋਣਾ ਪੈਣਾ। ਮੇਰੀ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ, ਇਸ ਚੀਜ਼ ਵਾਸਤੇ ਪ੍ਰਪੇਅਰ ਹੋ ਜਾਓ। ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਡਿਪੈਂਡ ਹੋ ਕੇ ਨਾ ਬੈਠੇ ਰਹੋ। ਜੇ ਕੈਨੇਡਾ 'ਚ ਰਹਿੰਦੇ ਆ, ਸ਼ਹਿਰ 'ਚ ਘਰ ਲੈਣ ਨਾਲੋਂ ਸ਼ਹਿਰੋਂ ਦੂਰ ਲੈ ਲਓ, ਇੰਨੇ ਪੈਸਿਆਂ ਦੇ ਵਿੱਚ ਹੀ 25-30 ਕਿੱਲੇ ਦੇ ਘਰ ਮਿਲ ਜਾਂਦਾ। ਤੇ ਇੰਡੀਆ 'ਚ ਜਿਹਦੇ ਕੋਲ ਹੈਗੀ ਆ, ਉਹ ਇੰਡੀਆ 'ਚ ਆਪਦਾ ਉਹਨਾਂ ਸੰਭਾਲ ਕੇ ਰੱਖੇ, ਭਾਵੇਂ 2.5, 3, 4 ਕਿੱਲੇ ਹੀ ਹੋਣ ਇੱਕ ਪਰਿਵਾਰ ਕੋਲੇ, ਉਹਨੇ ਉਹ ਖੇਤੀਬਾੜੀ ਵਾਸਤੇ ਪ੍ਰਪੇਅਰ ਹੋ ਕੇ ਰਹਿਣ ਆਪਣਾ, ਉੱਥੇ ਵੀ ਤੇ ਇੱਥੇ ਵੀ। ਆਫ ਗ੍ਰਿਡ ਸਿਸਟਮ ਬਣਾ ਕੇ ਰੱਖੋ ਆਪਣਾ, ਜਿਹਦੇ ਨਾਲ ਤੁਸੀਂ ਆਪਣੇ, ਤੁਹਾਨੂੰ ਕੋਈ ਕਿਸੇ ਦੂਜੇ ਦੇ ਉੱਤੇ ਨਿਰਭਰ, ਕਾਰਪੋਰੇਟ ਤੇ ਨਿਰਭਰ ਨਾ ਕਰਨਾ ਪਵੇ। ਜੀ ਐਨਰਜੀ ਲੈਵਲ ਦੇ ਉੱਤੇ ਜਾਣਾ ਤਾਂ ਤੁਸੀਂ ਜਿਹੜੀ ਐਨਰਜੀ ਅਸੀਂ ਤੇਲ ਆ, ਗੈਸ ਆ ਜਾਂ ਹੋਰ ਸਾਡੀਆਂ ਜਿਹੜੀਆਂ ਜ਼ਰੂਰਤਾਂ, ਉਹਨਾਂ ਨੂੰ ਸਿੱਖਣਾ, ਸਕਿੱਲ, ਜੇ ਮੰਨ ਲਓ ਲੂਣ ਆ, ਉਹ ਕਿੱਦਾਂ ਪੈਦਾ ਕਰ ਸਕਦੇ ਆ, ਉਹ ਸਾਨੂੰ ਖਰੀਦਣਾ ਪਊ ਕਿਤੋਂ। ਉਹ ਪੁਰਾਣੇ ਸਮਿਆਂ ਦੇ ਵਿੱਚ ਲੋਕ ਜਾਣਦੇ ਹੀ ਸਾਰਾ ਕੁਛ ਇਹ ਜਿਹਾ, ਉਹਨਾਂ ਕੋਲ ਸਕਿੱਲ ਸੀਗੀ, ਉਹ ਚੀਜ਼ ਪੈਦਾ ਕਰ ਸਕਦੇ। ਗੁੜ ਕਿੱਦਾਂ ਬਣਾਉਣਾ ਹੈਗਾ, ਬਾਜ਼ਾਰ ਚੋਂ ਖਰੀਦਣਾ ਨਹੀਂ ਗਾ, ਤੇਲ ਕਿੱਦਾਂ ਕੱਢਣਾ ਹੈਗਾ, ਆਪਣੀਆਂ ਚੀਜ਼ਾਂ ਨੂੰ ਪ੍ਰੋਸੈਸ ਕਿਵੇਂ ਕਰਨਾ, ਉਹਨੂੰ ਪ੍ਰੋਸੈਸ ਕਰਕੇ ਉਹਨੂੰ ਕਿਸ ਤਰੀਕੇ ਨਾਲ ਵਰਤਣਾ। ਅੱਜ ਕੱਲ੍ਹ ਤੇ ਜਿਹੜੀਆਂ ਇਹੋ ਜਿਹੀ ਟੈਕਨੋਲੋਜੀ, ਜਿਹੜੀ ਇੰਜਣ ਆਏ ਹੈਗੇ ਜਿਹੜੇ ਵੈਜੀਟੇਬਲ ਆਇਲ 'ਤੇ ਵੀ ਚੱਲ ਪੈਂਦੇ ਹੈਗੇ ਆ, ਤੇ ਅਸੀਂ ਉਹ ਚੀਜ਼ ਨੂੰ ਆਪਣੇ ਉਸ ਚੀਜ਼ ਦੇ ਉੱਤੇ ਕਨਵਰਟ ਕਰਕੇ ਤੇ ਉਹ ਚੀਜ਼ ਨੂੰ ਕਿਸ ਤਰ੍ਹਾਂ ਅਸੀਂ ਸਰਵਾਈਵ ਕਰਨਾ, ਇਹ ਚੀਜ਼ਾਂ ਸਿੱਖਣ ਦੀ ਜ਼ਰੂਰਤ ਹੈਗੀ ਆਉਣ ਵਾਲੇ ਸਮੇਂ ਦੇ ਵਿੱਚ। ਕਿਸੇ ਸਿਸਟਮ ਦੇ ਉੱਤੇ ਨਿਰਭਰ ਨਾ ਰਹੋ, ਕਿਸੇ ਸਿਸਟਮ ਨੂੰ ਦੋਸ਼ ਨਾ ਦਿਓ, ਕਿਸੇ ਸਿਸਟਮ ਨੇ ਤੁਹਾਡੇ ਵਾਸਤੇ ਕੁਛ ਨਹੀਂ ਕਰਨਾ। ਨੌਕਰੀਆਂ ਨਾਕਰੀਆਂ ਦੀ ਭਾਲ ਛੱਡ ਦਿਓ, ਆਪਣਾ ਸਰਵਾਈਵਲ ਮੋਡ ਦੇ ਵਿੱਚ ਜਾਣ ਤੋਂ ਪਹਿਲਾਂ ਉਹ ਸਿੱਖ ਲਓ ਪਹਿਲਾਂ ਜਿਹੜਾ ਕੁਛ ਸਾਡੇ ਨਾਲ ਹੋਣ ਵਾਲਾ ਹੈਗਾ। ਇਹ ਪੰਜਾਬੀ ਬੋਲਦਾ ਮੈਂ, ਤੇ ਜੇ ਇਹ ਗੱਲ ਦੂਜੀਆਂ ਭਾਸ਼ਾਵਾਂ 'ਚ ਕੋਈ ਆਪਣੇ ਲੋਕਾਂ ਨੂੰ ਕੋਈ ਸਮਝਾਉਂਦੇ ਹੋਣਗੇ, ਉਹਨਾਂ ਜੇ ਕੋਈ ਮਹਾਰਾਜ ਕਿਸੇ ਨੂੰ ਇੰਨੀ ਬੁੱਧੀ ਦੇਊਗਾ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਆਉਣ ਵਾਲੇ ਖਤਰਿਆਂ ਨੂੰ ਭਾਂਪ ਕੇ ਤੇ ਆਪਦੇ ਲੋਕਾਂ ਨੂੰ ਸਮਝਾਊਗਾ। ਮੈਂ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਅਮਰੀਕਾ 'ਚ ਇੱਕ ਪਿੰਡ ਹੀ ਆ ਜਿਹੜੇ ਹਜੇ ਵੀ ਉਹ ਸੈੱਲ ਫੋਨ, ਬਿਜਲੀ ਕੁਛ ਨਹੀਂ ਵਰਤਦੇ, ਪੁਰਾਣੇ ਸਿਸਟਮ ਦੇ ਨਾਲ ਹੀ ਰਹਿੰਦੇ, ਉਹ ਬਚ ਜਾਣਗੇ। ਉਹ ਪਹਿਲਾਂ ਹੀ ਅੱਜ ਤੋਂ 100-150 ਸਾਲ ਪਹਿਲਾਂ ਹੀ ਉਵੇਂ ਹੀ ਤੁਰੇ ਆਉਂਦੇ, ਉਹ ਬਦਲੇ ਨਹੀਂ, ਆਪਣੇ ਸਿਸਟਮ ਨੂੰ ਉਹਨਾਂ ਨੇ ਬਦਲਿਆ ਨਹੀਂ ਗਾ। ਤੇ ਮੇਰਾ ਵੀਡੀਓ ਪਾਉਣ ਦਾ ਇਹੀ ਮਕਸਦ ਹੈ, ਤੁਸੀਂ ਇਹ ਬਾਹਰਲੇ ਮੁਲਕਾਂ ਦੇ ਉੱਤੇ ਬਾਹਲਾ ਡਿਪੈਂਡ ਨਾ ਰਹੋ, ਇਹ ਸਭ ਤੋਂ ਪਹਿਲਾਂ ਫੇਲ ਹੋਣੇ ਆ। ਤੇ ਹਜੇ ਪੰਜਾਬ ਹੈ ਜਿਹੜਾ ਉਹ 10, 15, 20 ਸਾਲ ਬਾਅਦ ਚ ਉੱਥੇ ਲਾਗੂ ਹੋਣੇ ਆ। ਤੇ ਬਿਹਤਰ ਇਹੀ ਹੋਊਗਾ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਦੇ ਵਿੱਚ ਤੁਸੀਂ ਵੋਟਾਂ ਲਾਗਤਬਾਜ਼ੀ ਨਾਲ ਪਾਉਣੇ ਆ, ਸਰਬਸੰਮਤੀ ਨਾਲ ਚੁਣੋ। ਆਪਦੇ ਪਿੰਡਾਂ ਦੇ ਵਿੱਚ ਕੋਲਡ ਸਟੋਰ ਬਣਾਓ, ਪੰਚਾਇਤੀ ਕੋਲਡ ਸਟੋਰ, ਤੇ ਆਪਣੀਆਂ ਜਿਹੜੀਆਂ ਫਸਲਾਂ ਉਹਨਾਂ ਨੂੰ ਸਟੋਰ ਕਰੋ ਉਨਾ ਚਿਰ ਜਿੰਨਾ ਚਿਰ ਉਹਨਾਂ ਦਾ ਸਹੀ ਰੇਟ ਨਹੀਂ ਮਿਲਦਾ, ਵਪਾਰੀ ਨੂੰ ਨਾ ਸਿੱਟੋ। ਫਸਲਾਂ ਨੂੰ ਪ੍ਰੋਸੈਸ ਕਰਕੇ ਵੇਚੋ। ਹਲਦੀ ਬੀਜੀ ਹੈ ਤਾਂ ਉਹਨੂੰ ਪੀਸ ਕੇ ਬਣਾ ਕੇ ਬਾਜ਼ਾਰ ਦੇ ਵਿੱਚ ਉਹਨੂੰ ਪ੍ਰੋਡਕਟ ਦੇ ਰੂਪ ਦੇ ਵਿੱਚ ਵੇਚੋ, ਨਾ ਕਿ ਫਸਲ ਦੇ ਰੂਪ ਦੇ ਵਿੱਚ ਵੇਚੋ। ਕੱਚੇ ਕੱਚੇ ਮਾਲ 'ਚ ਨਾ ਵੇਚੋ, ਪੱਕਾ ਕਰਕੇ ਵੇਚੋ ਉਹਨੂੰ। ਤੇਲ ਸਰੋਂ ਨਾ ਵੇਚੋ, ਉਹਦਾ ਤੇਲ ਸਰੋਂ ਦਾ ਕੱਢ ਕੇ ਤੇਲ ਵੇਚੋ। ਪਿੰਡਾਂ ਪਿੰਡਾਂ ਦੇ ਵਿੱਚ ਇਹ ਲਾਓ ਕਾਰਖਾਨੇ ਤੇਲ ਕੱਢਣ ਵਾਲੇ, ਜਿਹੜੀਆਂ ਚੱਕੀਆਂ ਹੈਗੀਆਂ ਉਹ ਆਟਾ ਜਿਹੜਾ ਹੈਗਾ, ਕਣਕ ਨਾ ਬੀਜੋ, ਆਟਾ ਬਣਾ ਭਿਉਂ ਕੇ ਪਿਹਾ ਕੇ ਆਟਾ ਪਿਹਾ ਕੇ ਵੇਚੋ। ਉਹਦੇ ਪੈਕ ਕਰਕੇ ਉਹਨੂੰ ਉਹਦਾ ਪ੍ਰੋਸੈਸ ਸਿੱਖੋ ਵੀ ਖਰਾਬ ਕਿੰਨੇ ਦਿਨ ਤੱਕ ਇਹਦੀ ਮਨਿਆਦ ਰਹੂਗੀ, ਕਿੰਨੇ ਦਿਨ ਅਸੀਂ ਉਹਨੂੰ ਸਟੋਰੇਜ ਕਰਨ ਦਾ ਰੱਖੋ। ਇਸ ਤਰੀਕੇ ਦੇ ਨਾਲ ਕੰਮ ਕਰੋ ਕਿ ਤੁਹਾਨੂੰ ਵਪਾਰੀ ਹੈ ਜਿਹੜਾ ਉਹਨੂੰ ਵਿੱਚੋਂ ਕੱਢ ਦਿਓ। ਲੋਕਾਂ ਨੂੰ ਖਾਣੇ ਦੀ ਲੋੜ ਪੈਣੀ ਹੈ, ਉੱਥੋਂ ਸਿੱਧਾ ਡਾਇਰੈਕਟ ਪ੍ਰੋਸੈਸ ਹੋਈ ਚੀਜ਼ ਚੱਕਣ ਤੇ ਉਹਦਾ ਰੇਟ ਤੁਹਾਨੂੰ ਵਧੀਆ ਮਿਲੂਗਾ। ਦੁੱਧ ਆ ਜਿਹੜਾ ਉਹਦਾ ਬਹੁਤ ਕੁਛ ਤੁਸੀਂ ਪ੍ਰੋਸੈਸ ਕਰਕੇ ਬਣਾ ਕੇ ਵੇਚ ਸਕਦੇ ਹੋ, ਸਿੱਧਾ ਨਾ ਸਿੱਟੋ। ਕੰਮ ਕਰੋ, ਕੰਮ ਇੱਥੇ ਬਾਹਰਲੇ ਮੁਲਕਾਂ 'ਚ ਕਹਿੰਦੇ ਕਹਿਣ ਨੀਚ ਤੋਂ ਨੀਚ ਕੰਮ ਕਰ ਰਹੇ ਨੇ ਸਾਡੇ ਲੋਕ। ਇੱਥੇ ਸੜਕਾਂ ਦੀ ਸਫਾਈ ਵੀ ਕਰੀ ਜਾਂਦੇ ਹੁੰਦੇ ਆਪਣੇ ਬੰਦੇ ਕਈ, ਸਾਈਡਾਂ ਤੋਂ ਸਾਈਡ ਵਾਕ ਸਾਫ਼ ਕਰਦੇ ਮੈਂ ਦੇਖਿਆ। ਤੇ ਤੁਹਾਡੇ ਅਸੀਂ ਬਾਹਰ ਨੂੰ ਨਾ ਭੱਜੋ, ਇਹਨਾਂ ਦਾ ਸਾਰਾ ਇਹਨਾਂ ਕੋਲੋਂ ਸਾਰਾ ਕੁਝ ਛੁੱਟ ਜਾਣਾ ਹੈ। ਸ਼ਾਇਦ ਇੱਥੇ ਸੜਕਾਂ ਸਾਫ਼ ਕਰਨ ਵਾਲਿਆਂ ਦੀ ਨੌਕਰੀ ਬਚ ਜਾਵੇ, ਪਰ ਜਿਹੜੇ IT ਵਾਲੇ ਆ, ਕੰਪਿਊਟਰ ਪ੍ਰੋਗਰਾਮਿੰਗ ਕਰਦੇ ਆ ਜਾਂ ਹੋਰ ਵੱਡੀਆਂ ਜੋਬਾਂ ਕਰਦੇ, ਉਹਨਾਂ ਨੂੰ ਖਤਰਾ ਬਹੁਤ ਜ਼ਿਆਦਾ ਹੈ। 20% ਜਿਹੜੇ ਬੰਦੇ ਨਿਚਲੀਆਂ ਜੋਬਾਂ ਕਰਦੇ, ਸ਼ਾਇਦ ਉਹਨਾਂ ਦੀਆਂ ਘਰਾਂ ਦੀਆਂ ਸਫਾਈਆਂ ਕਰਦੇ ਆ, ਰੈਸਟੋਰੈਂਟ ਆ ਜਾਂ ਹੋਰ, ਉਹਨਾਂ ਦੀਆਂ ਜੋਬਸ ਬਚ ਜਾਣ। ਪਰ ਉਹ ਕਰਨਗੇ ਕਿਹਨਾਂ ਦੇ, ਜਦੋਂ ਜਿੰਨਾ ਉੱਪਰ ਲੈਣ ਜਿਨ੍ਹਾਂ ਦੇ ਸਫਾਈਆਂ ਕਰਨ ਜਾਂਦੇ ਉਹਨਾਂ ਕੋਲੇ ਪੈਸਾ ਨਾ ਹੋਇਆ, ਉਹ ਵੀ ਵਿਚਾਰੇ ਖਾਲੀ ਹੋ ਕੇ ਬਹਿ ਜਾਣਗੇ। ਤੇ ਮੇਰੀ ਵੀਡੀਓ ਦਾ ਮਕਸਦ ਇਹੀ ਆ। ਦੂਜੇ ਨੰਬਰ ਦੇ ਉੱਤੇ ਆਪਣੇ ਪੰਜਾਬ ਦੇ ਵਿੱਚ ਮਸਲਾ ਚੱਲ ਰਿਹਾ ਪੰਜਾਬ ਯੂਨੀਵਰਸਿਟੀ ਦਾ। ਤੇ ਉਹ ਨਾ ਕਈ ਵਾਰ ਮੈਨੂੰ ਬਾਈ ਦੀਪ ਦੀ ਗੱਲ ਬੜੀ ਯਾਦ ਆਉਂਦੀ ਆ, ਬਿੱਲੀ ਦੁੱਧ ਪੀ ਜੇ ਦੁੱਖ ਨਹੀਂ ਆਉਂਦਾ ਗਾ। ਜਦੋਂ ਕੰਧ ਤੇ ਬਹਿ ਕੇ ਮੁੱਛਾਂ ਉੱਪਰ ਥੱਲੇ ਜਿਹੇ ਨੂੰ ਕਰਦੀ ਨਾ, ਉਦੋਂ ਗੁੱਸਾ ਚੜ੍ਹਦਾ ਵੀ।
ਬਿੱਲੀ ਦੁੱਧ ਤਾਂ ਪੀ ਗਈ ਆ, ਅਸੀਂ ਆਪਦਾ ਦੇਸ਼ ਜਿਹੜਾ ਸੀਗਾ ਪੰਜਾਬ, ਖਾਲਸਾ ਰਾਜ ਪੰਜਾਬ ਸੀ ਜਿਹੜਾ ਸਾਡਾ, ਉਹ ਤਾਂ ਸਾਥੋਂ ਖੋਹਿਆ ਗਿਆ। ਹੁਣ ਦੁੱਧ ਪੀ ਕੇ ਬਿੱਲੀ ਮੁੱਛਾਂ ਉੱਪਰ ਥੱਲੇ ਕਰਦੀ, ਉਹ ਨਹੀਂ ਜਰੀਆਂ ਜਾਂਦੀਆਂ। ਜੇ ਇਕੱਠੇ ਨਾ ਨਾ ਹੋਏ ਤੇ ਤੁਹਾਨੂੰ ਇਹਨਾਂ ਨੇ ਬਹੁਤ ਤੰਗ ਕਰਨਾ। ਮੈਂ ਇਉਂ ਨਹੀਂ ਕਹਿੰਦਾ ਹੁੰਦਾ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ, ਪਰਮਾਤਮਾ ਹੋਣਾ। ਪਰਮਾਤਮਾ ਕਿਵੇਂ ਹੋਣਾ? ਜਿਹੜੇ ਮੂਲ ਮੰਤਰ ਆ ਉਹਦੇ ਗੁਣ ਸਾਡੇ 'ਚ ਹੋਣੇ ਚਾਹੀਦੇ ਆ, ਤੇ ਅਸੀਂ ਮੂਲ ਮੰਤਰ ਹੋ ਗਏ। ਜਦੋਂ ਅਸੀਂ ਮੂਲ ਮੰਤਰ ਹੋ ਗਏ ਉਦੋਂ ਖਾਲਸੇ ਹੋਵਾਂਗੇ। ਤੇ ਮੂਲ ਮੰਤਰ ਦਾ ਪਹਿਲਾ ਗੁਣ ਸਾਡੇ 'ਚ ਹੈ ਨਹੀਂਗਾ। ਸਾਨੂੰ ਬਾਹਮਣ ਜਿਹੜੇ ਸਾਡੇ ਪ੍ਰਚਾਰਕ ਆ ਨਾ, ਉਹਨਾਂ ਨੇ ਇੱਕ ਉਹ ਨੂੰ ਇੱਕ ਓੰਕਾਰ ਬਣਾਤਾ। ਪਰਮਾਤਮਾ ਇੱਕ ਆ ਤੇ ਉਹਦਾ ਪਹਿਲਾ ਗੁਣ ਇੱਕ ਆ, ਉਹ ਗੁਣ ਸਾਡੇ 'ਚ ਹੋਣਾ ਚਾਹੀਦਾ। ਦੂਜਾ ਗੁਣ ਸੱਤ, ਉਹਦਾ ਉਹ ਸੱਚ ਵਾਲੇ ਪਾਸੇ ਅਸੀਂ ਖੜਨਾ। ਨਾਮ ਦਾ ਮਤਲਬ ਹੈ ਮੁਹੱਬਤ ਨਾਲ ਭਰਨਾ। ਗੁਰਬਾਣੀ ਦੇ ਵਿੱਚ ਵਾਰ-ਵਾਰ ਮੁਹੱਬਤ ਦੀ, ਪਿਆਰ ਪ੍ਰੇਮ ਦੀ ਗੱਲ ਆਉਂਦੀ ਹੈ, ਤੇ ਨਾਮ ਉਹਦਾ ਗੁਣ ਹੈ। ਤੇ ਜਿਹੜਾ ਉਹ ਨਾਮ, ਉਹਦਾ ਅਸਲੀ ਮਤਲਬ ਹੈਗਾ ਇਸ਼ਕ, ਇਬਾਦਤ ਤੇ ਮੁਹੱਬਤ ਨਾਲ ਭਰਨਾ ਹੈ ਹਿਰਦਾ ਜਿਹੜਾ ਹੈ, ਇਹ ਥਾਂ ਜਿਹੜੀ ਹੈ। ਨਫ਼ਰਤ ਨਹੀਂ ਕਰਨੀ ਕਿਸੇ ਨੂੰ, ਭਾਵੇਂ ਦੁਸ਼ਮਣ ਵੀ ਕਿਉਂ ਨਾ ਹੋਵੇ। ਤੇ ਉਹ ਗੁਣ ਸਾਡੇ 'ਚ ਹੋਣਾ ਚਾਹੀਦਾ। ਅੱਗੇ ਹੈਗਾ ਕਰਤਾ, ਉਹ ਜ਼ਿੰਮੇਦਾਰ, ਅਸੀਂ ਵੀ ਜ਼ਿੰਮੇਦਾਰ ਹੋਣਾ ਹੈਗਾ। ਅਸੀਂ ਹਰ ਸ਼ੈ ਦੀ ਜ਼ਿੰਮੇਦਾਰੀ ਚੱਕਣੀ ਹੈ। ਪੁਰਖ ਕਹਿਣੀ ਕਰਨੀ ਦਾ ਪੂਰਾ, ਅਸੀਂ ਕਹਿਣੀ ਕਰਨੀ ਦੇ ਪੂਰੇ ਨਹੀਂ ਗੇ, ਨਾ ਅਸੀਂ ਨਿਰਭਉ ਨਾ ਨਿਰਵੈਰ ਆ। ਅਕਾਲ ਮੂਰਤ ਚੰਗੇ ਮਾੜੇ ਸਮੇਂ ਦਾ ਜਿਹਦੇ ਤੇ ਅਸਰ ਨਹੀਂ ਹੁੰਦਾ ਉਹ ਅਕਾਲ ਮੂਰਤ ਹੁੰਦਾ। ਚੰਗਾ ਸਮਾਂ ਆਉਂਦਾ ਜ਼ਿਆਦਾ ਖੁਸ਼ੀ ਨਹੀਂ ਹੁੰਦੀ, ਤੇ ਮਾੜਾ ਸਮਾਂ ਆਉਂਦਾ ਚੀਕਾਂ ਨਹੀਂ ਮਾਰਦਾ ਗਾ, ਉਹ ਅਕਾਲ ਮੂਰਤ ਹੁੰਦਾ ਤੇ ਉਹ ਅਸੀਂ ਹੋਣਾ। ਅਜੂਨੀ ਸਾਨੂੰ ਪਤਾ ਹੀ ਹੈ ਵੀ ਅਸੀਂ ਪਸ਼ੂ ਬਿਰਤੀਆਂ 'ਚ ਜਿਉਂ ਰਹੇ ਹਾਂ, ਤੇ ਅਸੀਂ ਪਸ਼ੂ ਬਿਰਤੀਆਂ 'ਚੋਂ ਨਿਕਲ ਕੇ ਅਜੂਨੀ ਹੋਣਾ, ਅਸੀਂ ਹੋਣਾ। ਸੈਭੰਗ ਆਪਣੇ ਪੈਰਾਂ ਤੇ ਖੜੇ ਕਰਨਾ, ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ ਗਾ। ਉਹਨੂੰ ਖਾਲਸ ਕਹਿੰਦੇ ਆ, ਉਹਨੂੰ ਪਰਮਾਤਮਾ ਕਹਿੰਦੇ ਆ। ਉਹ ਅਸੀਂ ਹੋਣਾ ਸਾਰਿਆਂ ਨੇ। ਸਾਰੇ ਇਨਸਾਨਾਂ ਦਾ ਹੱਕ ਹੈ, ਇਕੱਲੇ ਸਿੱਖਾਂ ਦਾ ਨਹੀਂ ਗਾ, ਹਰ ਇੱਕ ਇਨਸਾਨ ਦਾ ਹੱਕ ਹੈ। ਮੂਲ ਮੰਤਰ ਹੋ ਜੋ, ਪੰਜਾਬੀਆਂ ਨੂੰ ਕਹਿਣਾ, ਕਿਉਂਕਿ ਪੰਜਾਬੀਆਂ ਨੂੰ ਮੂਲ ਮੰਤਰ ਕਿਹਾ ਹੈਗਾ। ਦੂਜੇ ਜਿਹੜੇ ਹੈਗੇ ਆ ਉਹਨਾਂ ਨੂੰ ਹੌਲੀ ਹੌਲੀ ਆਪੇ ਸਮਝਾ ਦਾਂਗੇ ਤੇ ਆਪੇ ਪ੍ਰਮਾਤਮਾ ਸਮਝਾਊਗਾ, ਕਿਉਂਕਿ ਉਹ ਹੀ ਸਮਝਾਉਣ ਵਾਲਾ, ਉਹਨੇ ਇਹ ਰਾਹ ਲੈ ਕੇ ਆਉਣਾ ਹਰ ਸ਼ੈ ਨੂੰ, ਉਹ ਸਮਝਾਉਣ ਵਾਲਾ। ਤੁਹਾਨੂੰ ਸਮਝਾ ਕੇ ਗਿਆ ਤੇ ਤੁਸੀਂ ਹੋਰ ਹੀ ਗੱਲਾਂ ਕਰੀ ਜਾਂਦੇ। ਮੰਤਰਾਂ ਵਾਂਗੂ ਪੜ੍ਹਦੇ ਆ ਗੁਰਬਾਣੀ, ਗੁਰਬਾਣੀ ਹੁੰਦੇ ਨਹੀਂ, ਗੁਰਬਾਣੀ ਮੰਤਰਾਂ ਵਾਂਗੂ ਪੜ੍ਹਦੇ ਆ। ਕਿਸੇ ਹੋਰ ਰੱਬ ਨੇ ਨਹੀਂ ਮਿਲਣਾ ਗਾ, ਰੱਬ ਤੁਸੀਂ ਹੋਣਾ। ਉਹ ਕਹਿੰਦਾ ਹੈਗਾ ਜੋ ਦੀਸੈ ਸੋ ਤੇਰਾ, ਇਹ ਸਭ ਕੁਝ ਦਿਖ ਰਿਹਾ, ਇਹਦੇ ਨਾਲ ਪਰਮਾਤਮਾ ਵਾਲਾ ਵਿਵਹਾਰ ਕਰੋ। ਅਸੀਂ ਅੜੀ ਦੇ ਨਾਲ ਅੱਗ ਲਾਉਣੇ ਆ, ਉਹ ਤੁਸੀਂ ਉਹਨਾਂ ਨੂੰ ਅੜੀ ਕਰਕੇ ਨਹੀਂ ਦਿਖਾ ਰਹੇ, ਤੁਸੀਂ ਕੁਦਰਤ ਦੇ ਨਾਲ ਅੜੀ ਕਰ ਰਹੇ ਆ। ਮੇਰੇ ਨਾਨਕ ਪਾਤਸ਼ਾਹ ਕਹਿੰਦੇ ਪਵਨ ਗੁਰੂ, ਤੇ ਤੁਸੀਂ ਤਾਂ ਗੁਰੂ ਦਾ ਨਿਰਾਦਰ ਕਰਦੇ ਆ।
ਪਾਣੀ ਪਿਤਾ, ਪਾਣੀ ਦਾ ਨਿਰਾਦਰ ਕਰਦੇ ਹਾਂ। ਧਰਤੀ ਹੈ ਜਿਹੜੀ, ਇਹਨੂੰ ਦੂਸ਼ਿਤ ਕਰੀ ਜਾਂਦੇ ਹਾਂ। ਅਸੀਂ ਦੋਸ਼ੀ ਕੁਦਰਤ ਦੇ ਹਾਂ, ਸਰਕਾਰਾਂ ਦਾ ਕੁਝ ਨਹੀਂ ਜਾਣਾਗਾ। ਉਹ ਜੋ ਕੁਝ ਇਹਦਾ ਮਤਲਬ ਉਹ ਕਰਦੇ ਤੇ ਅਸੀਂ ਵੀ ਉਹੀ ਕਰਨਾ ਹੈਗਾ। ਇਹ ਸਾਡਾ ਲਾਲਚ ਵੀ ਬੋਲਦਾ। ਜੇ ਮੈਂ ਮੇਰੇ ਘਰ ਦਾ ਕੂੜਾ ਉਹਨੂੰ ਸਾਂਭਣਾ ਮੇਰਾ ਹੱਕ ਆ, ਕਿਸੇ ਦੂਜੇ ਦਾ ਹੱਕ ਨਹੀਂ ਹੈ। ਉਹਨੂੰ ਕਹੇ ਸਰਕਾਰਾਂ ਪ੍ਰਬੰਧ ਕਰਨ ਇਹ ਚੀਜ਼ ਦਾ। ਨਾ ਬਚਣਗੇ ਕੁਛ ਨਹੀਂ ਹੁੰਦਾ, ਜੀਵਨ ਨਿਰਵਾਹ ਤਾਂ ਹੋਊਗਾ ਨਾ। ਹੁਣ ਅੱਗੇ ਜਾ ਕੇ ਵੀ ਤਾਂ ਹੋਊਗਾ ਤੁਹਾਡਾ ਜੀਵਨ ਨਿਰਵਾਹ। ਜਦੋਂ ਅਗਲਿਆਂ ਨੇ ਸਾਰਾ ਕੁਝ ਖੋਹ ਲਿਆ ਤੇ ਤੁਹਾਨੂੰ ਉਹੀ ਕਰਕੇ ਤੇ ਉਹੀ ਖਾਣੀ ਪਈ, ਕੋਈ ਪੈਸਾ ਨਹੀਂ, ਕੁਛ ਨਹੀਂ, ਕੋਈ ਮਾਰਕੀਟ ਨਹੀਂ ਹੋਣੀ। ਇਹ ਹੋਣਾ, ਇਹ 10 ਨੂੰ ਹੋ ਜੇ, 20 ਸਾਲਾਂ ਨੂੰ ਹੋ ਜੇ, 30 ਨੂੰ ਹੋ ਜੇ, ਹੋ ਜਾਣਾ ਇਹ। ਤੇ ਨਹੀਂ ਅਗਲਿਆਂ ਨੇ ਤੁਹਾਨੂੰ ਕੁੱਤਿਆਂ ਵਾਂਗੂ ਮਾਰਨਾ ਹੈਗਾ। ਕੁੱਤਿਆਂ ਦੇ ਟੀਕੇ ਜ਼ਹਿਰਾਂ ਪਾ ਪਾ ਕੇ ਨਹੀਂ ਆਪਾਂ ਅਵਾਰਾ ਕੁੱਤਿਆਂ ਦੇ ਮਾਰਦੇ, ਸਿਸਟਮਾਂ ਨੇ ਇਦਾਂ ਮਾਰਨਾ ਹੈਗਾ ਇਨਸਾਨਾਂ ਨੂੰ। ਤੇ ਜਾਂ ਇਨਸਾਨ ਇਨਸਾਨਾਂ ਨੂੰ ਮਾਰ ਮਾਰ ਕੇ ਖਾਣਗੇ ਜਦੋਂ ਇੰਨੀ ਭੁੱਖ ਮਰੀ ਪੈ ਗਈ। ਬੰਦੇ ਬਣ ਜਾਓ, ਕਿਉਂਕਿ ਅਸੀਂ ਇਨਸਾਨ ਤੋਂ ਦੀ ਬਿਰਤੀ ਚੋਂ ਨਿਕਲ ਚੁੱਕੇ ਹਾਂ। ਸਾਡੇ ਗੀਤ, ਅੱਗੇ ਕਿਸੇ ਪੁਰਾਣੇ ਫਿਲਾਸਫਰ ਨੇ ਕਿਹਾ ਸੀ, ਤੁਹਾਡੇ ਗੀਤ ਦੱਸਣਗੇ ਤੁਸੀਂ ਕਿੱਧਰ ਨੂੰ ਜਾ ਰਹੇ ਹੋ, ਤਬਾਹੀ ਵੱਲੀ ਨੂੰ ਜਾਂ ਵਸੇਬੇ ਵੱਲੀ ਨੂੰ। ਅਸੀਂ ਤਬਾਹੀ ਵੱਲੀ ਨੂੰ ਜਾ ਰਹੇ ਹਾਂ। ਤੁਹਾਡੀ ਸੋਚ, ਤੁਹਾਡੇ ਵਿਚਾਰ ਤੁਹਾਡੇ ਗੀਤਾਂ ਚੋਂ ਪਤਾ ਲੱਗਦੇ ਆ। ਤੇ ਸੰਭਲ ਜਾਓ ਹਜੇ ਜੇ ਸੰਭਲਣਾ, ਹਜੇ ਮੌਕਾ ਵਿਗੜਿਆ ਹੱਥੋਂ ਨਹੀਂ ਗਿਆ ਗਾ। ਤੇ ਆਉਣ ਵਾਲਾ ਸਮਾਂ ਭਿਆਨਕ ਹੈ, ਇੰਨਾ ਤੁਹਾਨੂੰ ਦੱਸ ਦਿੰਦਾ। ਤੇ ਹੁਣ ਮੈਨੂੰ ਕਿਤੇ ਕਿਤੇ ਇਉਂ ਨਹੀਂ ਹੁੰਦਾ ਵੀ ਖਾਲਸਾ ਰਾਜ, ਇਕੱਲੇ ਖਾਲਸਾ ਰਾਜ ਸਾਡਾ ਆਊਗਾ ਕਿ ਨਹੀਂ ਆਊਗਾ। ਹੁਣ ਇਉਂ ਆ ਕਿ ਰਾਜ ਬਚਣਗੇ ਕਿ ਨਹੀਂ ਬਚਣਗੇ, ਲੋਕ ਬਚਣਗੇ ਕਿ ਨਹੀਂ ਬਚਣਗੇ। ਖਾਲਸਾ ਰਾਜ ਤਾਂ ਆਊਗਾ ਜੇ ਲੋਕ ਬਚਣਗੇ ਤਾਂ, ਜੇ ਲੋਕ ਬਚਣਗੇ ਤਾਂ, ਜੇ ਉਹ ਜਾਗਣਗੇ ਤਾਂ, ਜਾਗਣਗੇ ਤਾਂ ਹੀ ਖਾਲਸੇ ਹੋਣਗੇ। ਖਾਲਸ ਦਾ ਮਤਲਬ ਹੁੰਦਾ ਪਿਓਰ ਹੋਣਗੇ। ਜਿਹੜੀਆਂ ਬਿਮਾਰੀਆਂ ਨਾਲ ਅਸੀਂ ਚੱਕੀ ਫਿਰਦੇ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ, ਇਹ ਨਿਕਲਣਗੀਆਂ ਤੇ ਸਾਰਾ ਕੁਝ ਜਿਹੜੀ ਹੈ ਭੁਚਾਲ ਹੈ ਖਤਮ ਹੋਊਗਾ, ਤੇ ਨਹੀਂ ਨਹੀਂ ਹੋਣਾਗਾ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।